ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਵੱਡੀਆਂ ਖਬਰਾਂ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਇਆ ਹਾਂ। ਪਹਿਲੀ ਵੱਡੀ ਖਬਰ ਨਿਕਲ ਕੇ ਇਹ ਆ ਰਹੀ ਹੈ ਕਿ ਰਾਜਾ ਵੜਿੰਗ ਨੇ ਬਿਆਨ ਹੀ ਕੁਝ ਇਦਾਂ ਦਾ ਦੇ ਦਿੱਤਾ ਜਿਸ ਨਾਲ ਕਾਂਗਰਸ ਨੂੰ ਵੀ ਝਟਕਾ ਲੱਗ ਸਕਦਾ, ਕਿਉਂਕਿ ਰਾਜਾ ਵੜਿੰਗ ਸਾਹਿਬ ਨੇ ਬਿਆਨ ਹੀ ਕੁਝ ਇਦਾਂ ਦਾ ਦੇ ਦਿੱਤਾ। ਕੀ ਲੱਗਦਾ, ਰਾਜਾ ਵੜਿੰਗ ਨੇ ਜੋ ਬਿਆਨ ਦਿੱਤਾ ਉਸ ਬਿਆਨ ਤੇ ਖਰੇ ਉਤਰਨਗੇ ਜਾਂ ਨਹੀਂ ਉਤਰਨਗੇ, ਉਹ ਟਾਈਮ ਹੀ ਦੱਸੂਗਾ, ਸਮਾਂ ਹੀ ਦੱਸੂਗਾ। ਰਾਜਾ ਵੜਿੰਗ ਸਾਹਿਬ ਨੇ ਬਿਆਨ ਹੀ ਇਦਾਂ ਦਾ ਦਿੱਤਾ ਜਿਸ ਨਾਲ ਆਮ ਵਰਕਰ ਵੀ ਉਹਨਾਂ ਦੇ ਨਾਲ ਨਾਰਾਜ਼ ਨੇ। ਰਾਜਾ ਵੜਿੰਗ ਸਾਹਿਬ ਨੇ ਬਿਆਨ ਦਿੱਤਾ ਕਿ ਆਮ ਆਦਮੀ ਪਾਰਟੀ ਅਗਰ 13 ਤੇ 13 ਸੀਟਾਂ ਲੈ ਕੇ ਜਾਂਦੀ ਹੈ। ਹਾਂਜੀ, ਦੁਬਾਰਾ ਸੁਣ ਲਵੋ। ਰਾਜਾ ਵੜਿੰਗ ਨੇ ਕਿਹਾ ਕਿ ਆਮ ਆਦਮੀ ਪਾਰਟੀ ਅਗਰ 13 ਤੇ 13 ਸੀਟਾਂ ਲੈ ਕੇ ਜਾਂਦੀ ਹੈ ਤਾਂ ਮੈਂ ਸਿਆਸਤ ਛੱਡ ਦੇਵਾਂਗਾ। ਇਹ ਬਹੁਤ ਵੱਡਾ ਬਿਆਨ ਰਾਜਾ ਵੜਿੰਗ ਸਾਹਿਬ ਨੇ ਦੇ ਦਿੱਤਾ ਕਿ ਅਗਰ ਆਮ ਆਦਮੀ ਪਾਰਟੀ 13 ਤੇ 13 ਸੀਟਾਂ ਲੈ ਗਈ ਤਾਂ ਮੈਂ ਸਿਆਸਤ ਛੱਡ ਦੇਵਾਂਗਾ। ਪਰ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ, ਜਿਹੜਾ ਲਾਸਟ ਬੂਥ ਪੰਜਾਬ ਦਾ ਕਿ 1 ਜੂਨ ਨੂੰ ਜੋ ਵੋਟਾਂ ਪੈਣੀਆਂ, 4 ਨੂੰ ਰਿਜ਼ਲਟ ਹੋਣਾ, ਉਦੋਂ ਹੀ ਪਤਾ ਲੱਗੂਗਾ। ਪਰ 13 ਸੀਟਾਂ ਅਗਰ ਬਾਈ ਚਾਂਸ ਆਮ ਆਦਮੀ ਪਾਰਟੀ ਲੈ ਗਈ ਤਾਂ ਕੀ ਰਾਜਾ ਵੜਿੰਗ ਸਾਹਿਬ ਛੱਡਣਗੇ ਸਿਆਸਤ ਨੂੰ? ਇਹ ਟਾਈਮ ਹੀ ਦੱਸੂਗਾ। ਬਾਕੀ ਤੁਹਾਡੀ ਰਾਏ, ਤੁਹਾਡਾ ਐਕਸਪੀਰੀਅੰਸ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ ਕਿ ਇਹ ਸਿਆਸਤ ਛੱਡੀ ਜਾ ਸਕਦੀ ਹੈ ਰਾਜਾ ਵੜਿੰਗ ਸਾਹਿਬ ਵੱਲੋਂ ਕਿ ਨਹੀਂ, ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਦੇਵੋ। ਦੂਜੀ ਵੱਡੀ ਖਬਰ ਨਿਕਲ ਕੇ ਇਹ ਆ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜੋ ਨਜ਼ਰਬੰਦ ਨੇ, ਉਹਨਾਂ ਵੱਲੋਂ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜੀ ਜਾ ਰਹੀ ਹੈ। ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਹੀ ਨਾਮਜ਼ਦਗੀ ਦੇ ਫਾਰਮ ਭਰਨਗੇ। ਲੋਕਾਂ ਨੇ ਸੰਬੋਧਨ ਵੀ ਕੀਤਾ। ਕੁਝ ਕੁ ਲੋਕਾਂ ਨੇ ਕਿਹਾ ਕਿ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਖੜੇ ਆ, ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਫੁੱਲ ਸਪੋਰਟ ਕਰਾਂਗੇ, ਉਹਨਾਂ ਦੇ ਨਾਲ ਖੜਾਂਗੇ, ਪਹਿਲਾਂ ਵੀ ਖੜੇ ਸੀ, ਅੱਗੇ ਵੀ ਜਾ ਕੇ ਖੜੇ ਰਹਾਂਗੇ। ਕੀ ਲੱਗਦਾ ਤੁਹਾਨੂੰ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਲੋਕ ਸੰਬੋਧਨ ਕਰਨਗੇ? ਕਿਉਂਕਿ ਬਹੁਤ ਲੋਕ ਉਹਨਾਂ ਦੇ ਨਾਲ ਨੇ, ਬਹੁਤ ਮਾਵਾਂ ਦੇ ਪੁੱਤ ਅੰਮ੍ਰਿਤਪਾਲ ਸਿੰਘ ਨੇ ਬਚਾਏ ਨੇ। ਭਾਈ ਅੰਮ੍ਰਿਤਪਾਲ ਸਿੰਘ ਨੇ ਬਹੁਤਿਆਂ ਨੂੰ ਅੰਮ੍ਰਿਤ ਵੀ ਛਕਾਇਆ, ਦਸਤਾਰ ਬੰਨਣ ਬਾਰੇ ਵੀ ਕਿਹਾ, ਦਸਤਾਰ ਦਾ ਵੈਲਿਊ ਵੀ ਦੱਸੀ ਦਸਤਾਰ ਦੀ ਕਿ ਪੱਗ ਬੰਨਿਆ ਕਰੋ। ਇਸ ਤਰ੍ਹਾਂ ਦੇ ਬਹੁਤ ਕੰਮ ਭਾਈ ਅੰਮ੍ਰਿਤਪਾਲ ਸਿੰਘ ਨੇ ਕੀਤੇ ਨੇ। ਤੇ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਨਾਮਜ਼ਦਗੀ ਦੇ ਫਾਰਮ ਭਰਨਗੇ, ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨ ਜਾ ਰਹੇ ਨੇ।